ਤੁਸੀਂ ਦੇਖ ਰਹੇ ਹੋ pepsunews। ਅੱਜ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਪੁਲਿਸ ਪਾਰਟੀ ਤੇ ਹਮਲਾ ਕਰਕੇ ਇੱਕ ਸਬ ਇੰਸਪੈਕਟਰ ਨੂੰ ਜ਼ਖਮੀ ਕਰ ਦਿੱਤਾ। ਜਾਣਕਾਰੀ ਅਨੁਸਾਰ ਪੀਸੀਆਰ ਵੱਲੋਂ ਇਹ 'ਚ ਇੱਕ ਚੋਰੀ ਦੇ ਮੋਟਰਸਾਈਕਲ ਦੀ ਜਾਂਚ ਕੀਤੀ ਜਾ ਰਹੀ ਸੀ। ਇਸ ਦੌਰਾਨ ਪੁਲਿਸ ਵੱਲੋਂ ਗੁਰੂਕੁਲ ਰੋਡ ਤੇ ਨਾਕੇਬੰਦੀ ਕੀਤੀ ਗਈ ਸੀ। ਜਦੋਂ ਪੁਲਿਸ ਵੱਲੋਂ ਦੋ ਸ਼ੱਕੀ ਵਿਅਕਤੀਆਂ ਨੂੰ ਰੋਕਿਆ ਤਾਂ ਉਹਨਾਂ ਵੱਲੋਂ ਅਚਾਨਕ ਪੁਲਿਸ ਤੇ ਹਮਲਾ ਕਰ ਦਿੱਤਾ ਤੇ ਇਸ ਦੌਰਾਨ ਇੱਕ ਸਬ ਇੰਸਪੈਕਟਰ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ।
ਜੀ ਡਾਕਟਰ ਸੁਮੀਤ ਮਹਾਜਨ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਕੁਝ ਸਾਡੇ ਕੋਲ ਜੀ ਹੁਣ ਇੱਕ ਬਸ ਇੱਕ ਮੁਲਾਜ਼ਮ ਆਏ ਹੈ ਜੀ ਤੇ ਉਹਨਾਂ ਦੀ ਬਾਂਹ ਤੇ ਸੱਟ ਵੱਜੀ ਹੋਈ ਸੀ ਬਸ, ਜਿਨ੍ਹਾਂ ਦਾ ਅਸੀਂ ਇਲਾਜ ਕਰ ਰਹੇ ਹਾਂ।
ਕਾਰਨ ਕੀ ਹੈ?
ਕਾਰਨ ਦੀ ਕੋਈ ਮੈਨੂੰ ਹਜੇ ਪਤਾ ਨਹੀਂ ਹੈ। ਬਾਂਹ ਤੇ ਜੀ, ਬਾਂਹ ਤੇ ਸੱਟ ਆਈ ਹੈ।
ਕੀ ਚੀਜ਼, ਕੀ ਕੀ ਲੱਗਦਾ ਕੀ ਹੈ, ਕੀ ਟਾਕੇ ਟੁਕੇ ਵੀ ਲੱਗੇ?
ਟਾਂਕੇ, ਹਾਂਜੀ, ਬਸ ਟਾਂਕੇ ਵੀ ਲੱਗੇ ਹੈ ਜੀ। ਨਹੀਂ ਜੀ।
ਕਿੰਨੇ ਵਜੇ ਦੀ ਆਏ ਤੁਹਾਡੇ ਕੋਲ?
ਸਾਡੇ ਕੋਲ ਬਸ ਹੁਣੇ ਹੀ 10 ਕੁ ਮਿੰਟ ਹੀ ਹੋਏ ਜੀ ਆਏ ਨੂੰ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡਾ ਮੁਲਾਜ਼ਮ ਪੀਸੀਆਰ ਤੇ ਲੱਗਿਆ ਹੋਇਆ ਹੈ। ਸਾਡੇ ਕੋਲ ਇੱਕ ਇਨਫੋਰਮੇਸ਼ਨ ਸੀਗੀ ਮੋਟਰਸਾਈਕਲ ਚੋਰੀ ਦੀ, ਜਿਹਦੇ ਵਿੱਚ ਕੱਲ ਇੱਕ ਮੋਟਰਸਾਈਕਲ ਜਿਹੜਾ ਚੋਰ, ਦੋ ਚੋਰ ਸੀਗੇ, ਮੋਟਰਸਾਈਕਲ ਚੋਰੀ ਕੀਤਾ ਸੀਗਾ। ਉਸ ਸੰਬੰਧ ਦੇ ਵਿੱਚ ਪੁੱਛਗਿੱਛ ਕਰਨ ਵਾਸਤੇ ਇਹ ਗਏ ਸੀਗੇ। ਜਦੋਂ ਉਹ ਦੋ ਮੁੰਡਿਆਂ ਨੂੰ ਉਹਨਾਂ ਨੇ ਰੋਕਿਆ, ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਵਿੱਚੋਂ ਇੱਕ ਜਿਹੜੇ ਮੁੰਡਾ ਸੀਗਾ, ਉਹਨੇ ਜਿਹੜਾ ਹੈਗਾ ਉਹਦੇ ਕੋਲ ਉਹ ਚਾਕੂਨੁਮਾ ਚੀਜ਼ ਸੀਗੀ, ਉਹ ਇਹਦੇ ਬਾਂਹ ਦੇ ਉੱਪਰ ਜਿਹੜਾ ਹੈਗਾ ਵਾਰ ਕਰਕੇ ਉੱਥੋਂ ਭੱਜ ਗਏ ਤੇ ਬਾਂਹ ਦੇ ਉੱਪਰ ਸੱਟ ਹੈਗੀ ਆ। ਅਸੀਂ ਇਹਨਾਂ ਨੂੰ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਬਠਿੰਡਾ ਲੈ ਕੇ ਆਏ ਆ ਤੇ ਅਸੀਂ ਜਿਹੜੀ ਹੈਗੀ ਹੈ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ। ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਟਰੇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕਿਹੜੀ ਜਗ੍ਹਾ ਤੇ ਹੋਏ ਵਾਰਦਾਤ?
ਇਹ ਕਨਾਲ ਕਲੋਨੀ ਥਾਣੇ ਦੇ ਏਰੀਆ ਜੀ।
ਕੀ ਹਾਲਾਤ ਕੀ ਨੇ?
ਹਾਂ, ਠੀਕ ਹੈ, ਬਿਲਕੁਲ ਠੀਕ ਹੈ। ਉਹ ਬਾਂਹ ਦੇ ਉੱਪਰ ਸੱਟ ਹੈਗੀ ਹੈ, ਉਹਦਾ ਟ੍ਰੀਟਮੈਂਟ ਜਿਹੜਾ ਹੈਗਾ ਸਿਵਲ ਹਸਪੀਟਲ 'ਚ ਕਰਵਾ।
ਕਿੰਨੇ ਕੁ ਜ਼ਖਮੀ, ਕਿੰਨੇ ਕੁ?
ਇੱਕ ਇੰਜਰੀ ਹੈਗੀ ਹੈ।
ਸਰ, ਹੋਰ ਵੀ ਮੁਲਾਜ਼ਮ ਕੋਈ ਜ਼ਖਮੀ ਇੱਥੇ ਇਕੱਲੇ?
ਨਹੀਂ, ਇੱਕ ਇੱਕ ਹੀ ਮੁਲਾਜ਼ਮ ਸੀ।
ਇਹ ਕਾਹਦੇ ਤੇ ਸੀ ਇਹ?
ਇਹ ਪੀਸੀਆਰ ਦੇ ਮੁਲਾਜ਼ਮ ਹੈਗੇ, ਪੀਸੀਆਰ ਮੋਟਰਸਾਈਕਲ।